ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਇੱਕ ਵਿਅਕਤੀ ਜੋ ਕਿ ਜਿਮ ਟ੍ਰੇਨਰ ਦੱਸਿਆ ਜਾ ਰਿਹਾ, ਤਾਂ ਉਸ ਦੇ ਵੱਲੋਂ ਜਿਮ ਦੀ ਹੀ ਛੱਤ ਤੇ ਚੜ੍ਹ ਕੇ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਗਈ ਹੈ। ਤੇ ਦੱਸਿਆ ਜਾ ਰਿਹਾ ਕਿ ਜਿਵੇਂ ਹੀ ਇਹ ਮੁੰਡਾ ਜਿਹੜਾ ਛਾਲ ਮਾਰਦਾ ਹੈ ਤਾਂ ਪੁਲਿਸ ਨੂੰ ਮੌਕੇ ਤੇ ਸੂਚਿਤ ਕੀਤਾ ਜਾਂਦਾ ਹੈ। ਪੁਲਿਸ ਉਸ ਨੂੰ ਹਸਪਤਾਲ ਲੈ ਕੇ ਗਈ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤ ਐਲਾਨ ਦਿੱਤਾ ਗਿਆ ਹੈ। ਤਾਂ ਇਹ ਨੌਜਵਾਨ ਜਿਹੜਾ ਗੰਗਾਨਗਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ, ਪਿਛਲੇ ਦੋ ਸਾਲਾਂ ਤੋਂ ਇੱਥੇ ਬਠਿੰਡਾ ਦੇ ਵਿੱਚ ਇੱਕ ਕਲੋਨੀ ਤੇ ਕਿਰਾਏ ਤੇ ਰਹਿ ਰਿਹਾ ਸੀ ਤੇ ਦੱਸਿਆ ਵੀ ਜਾ ਰਿਹਾ ਕਿ ਇਸ ਦੇ ਵਿਆਹ ਨੂੰ ਸੱਤ ਸਾਲ ਹੋ ਚੁੱਕੇ ਨੇ ਤੇ ਹੁਣ ਇਸ ਦੇ ਵੱਲੋਂ ਅਜਿਹਾ ਕਦਮ ਚੁੱਕਿਆ ਗਿਆ। ਤੇ ਪੁਲਿਸ ਦਾ ਕਹਿਣਾ ਹੈ ਕਿ ਮੁੱਢਲੀ ਪੁੱਛਗਿੱਛ ਦੇ ਵਿੱਚ ਉਸ ਦੀ ਪਤਨੀ ਦਾ ਇਹ ਕਹਿਣਾ ਹੈ ਕਿ ਵਿਆਹ ਨੂੰ ਸੱਤ ਸਾਲ ਹੋ ਚੁੱਕੇ ਨੇ, ਪਰ ਅਜੇ ਤੱਕ ਕੋਈ ਬੱਚਾ ਨਹੀਂ ਹੋਇਆ, ਜਿਸ ਦੇ ਚੱਲਦਿਆਂ ਕਿ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ। ਹਾਲਾਂਕਿ ਹੁਣ ਇਸ ਬਾਬਤ ਡੀਐਸਪੀ ਸਿਟੀ ਵਨ ਹਰਬੰਸ ਸਿੰਘ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਪਰਿਵਾਰਕ ਮੈਂਬਰ ਜਿਹੜੇ ਨੇ ਉਹਨਾਂ ਨੂੰ ਸੱਦਿਆ ਗਿਆ ਤੇ ਉਹਨਾਂ ਦੇ ਬਿਆਨਾਂ ਤੇ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਕੀਤੀ ਜਾਵੇਗੀ।
ਨਾਮ ਹੈ ਜੀ doctor Harshit Goyal, medical officer, civil hospital Bathinda ਜੀ।
ਅੱਛਾ, ਇੱਕ ਮਾਮਲਾ ਸਾਹਮਣੇ ਆਇਆ, ਕੋਈ ਸੁਸਾਈਡ ਦਾ ਕੇਸ ਹੈ, ਕਿਸ ਤਰ੍ਹਾਂ ਹੈ, ਕੀ ਜਾਣਕਾਰੀ ਹੈ?
ਸਰ, ਸਾਡੇ ਕੋਲੇ ਸਵੇਰ ਲਗਭਗ ਨੌ ਸਾਢੇ ਨੌ ਵਜੇ ਅ, ਇੱਕ ਬਾਡੀ ਆਈ ਸੀਗੀ ਤੇ ਦੱਸਣ ਮੁਤਾਬਕ ਉਹ ਗਣਪਤੀ ਇਨਕਲੇਵ ਦੀ ਮਾਰਕੀਟ ਦੇ ਵਿੱਚ ਜਿਮ ਟ੍ਰੇਨਰ ਸੀਗੇ ਤੇ ਜਿਹੜੇ ਨਾਲ ਉਹਨਾਂ ਨੂੰ ਲੈ ਕੇ ਆਏ ਸੀ, ਉਹ ਸੁਬਾਹ ਜਿਮ ਕਰ ਰਹੇ ਸੀ ਤੇ ਜਿਮ ਦੇ EMPLOYER ਸੀ EMPLOYEE ਸੀਗੇ ਤੇ ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਨੇ ਜਿਮ ਦੀ ਛੱਤ ਤੋਂ ਛਾਲ ਮਾਰਤੀ ਸੀ। ਜਦੋਂ ਸਾਡੇ ਕੋਲ ਲੈ ਕੇ ਆਏ, ਉਹਨਾਂ ਦੀ ਮੌਤ ਹੋ ਚੁੱਕੀ ਸੀਗੀ। ਅਸੀਂ ਬਾਡੀ ਨੂੰ ਡੈੱਡ ਹਾਊਸ ਬਠਿੰਡਾ ਵਿਖੇ ਜਮ੍ਹਾਂ ਕਰਾਤਾ ਅਤੇ ਪੁਲਿਸ ਨੂੰ ਅਗਲੇਰੀ ਕਾਰਵਾਈ ਲਈ ਇਨਫੋਰਮੇਸ਼ਨ ਭੇਜ ਦਿੱਤੀ।
ਕਿੰਨੀ ਏਜ ਕਿੰਨੀ ਕੁ ਲੱਗਦੀ ਡਾਕਟਰ ਸਾਹਿਬ?
ਉਹਨਾਂ ਦੀ ਏਜ ਦੀ ਦੇਖਣ ਮੁਤਾਬਕ ਪੰਤਾਲੀ ਪੰਜਾਹ ਸਾਲ ਦੀ ਲੱਗਦੀ ਹੈਗੀ ਤੇ ਉਹ ਸ਼ਾਇਦ ਸ਼ੀਸ਼ ਮਹਿਲ ਦੇ ਰਹਿਣ ਵਾਲੇ ਹੈਗੇ ਤੇ ਆਪਣੀ ਵਾਈਫ ਨਾਲ ਰਹਿੰਦੇ ਆ, ਪੇਰੈਂਟਸ ਉਹਨਾਂ ਦੇ ਬਾਹਰ ਰਹਿੰਦੇ ਆ।
ਡਾਕਟਰ ਸਾਹਿਬ, ਕੀ ਮਾਮਲਾ ਹੈ? ਜਿਮ ਟ੍ਰੇਨਰ ਬੰਨਿਓ ਕਥਿਤ ਤੌਰ ਤੇ ਖੁਦਕੁਸ਼ੀ ਦਾ ਮਾਮਲਾ ਸਾਹਮਣੇ ਆਇਆ ਹੈ।
ਅ, ਸਾਨੂੰ ਜੀ ਸਵੇਰੇ ਨੌ ਕੁ ਵਜੇ ਸਾਡੀ ਸਾਡੇ ਪੀਸੀਆਰ ਕੰਟਰੋਲ ਰੂਮ ਬਠਿੰਡਾ ਤੋਂ ਸਾਨੂੰ ਇਤਲਾਹ ਮਿਲੀ ਸੀ ਕਿ ਗਣਪਤੀ ਜਿਹੜਾ ਇੱਥੇ ਇਨਕਲੇਵ ਹੈਗਾ, ਉਹਦੇ ਬਾਹਰ ਐਨਰਜੀ ਜਿਹੜਾ ਜਿੰਮ ਬਣਿਆ ਹੋਇਆ, ਉਹਦੇ ਅ, ਛੱਤ ਦੇ ਉੱਪਰੋਂ ਜਿਹੜਾ ਸੀ ਚੜ੍ਹ ਕੇ ਉੱਪਰੋਂ ਛਾਲ ਮਾਰੀ ਹੈ, ਜੋ ਉਸੇ ਜਿੰਮ ਦਾ ਟ੍ਰੇਨਰ ਲੜਕਾ ਸੀ ਜਿਸ ਦਾ ਨਾਮ ਨਵੀਨ ਕੁਮਾਰ ਹੈਗਾ, ਜੋ ਬੇਸਿਕਲੀ ਗੰਗਾ ਨਗਰ ਦਾ ਰਹਿਣ ਵਾਲਾ ਹੈ, ਜੋ ਕਰੀਬ ਚਾਰ ਸਾਲ ਤੋਂ ਜਿਹੜਾ ਹੈਗਾ ਇੱਥੇ ਸ਼ੀਸ਼ ਮਹਿਲ ਕਲੋਨੀ ਹੈਗੀ ਆ, ਉਹਦੇ ਵਿੱਚ ਕਿਰਾਏ ਦੇ ਮਕਾਨ ਦੇ ਵਿੱਚ ਜਿਹੜਾ ਰਹਿ ਰਿਹਾ ਆਪਦੀ ਵਾਈਫ ਦੇ ਨਾਲ। ਤੇ ਅਰਸਾ ਕਰੀਬ ਦੋ ਕੁ ਸਾਲ ਤੋਂ ਉਹ ਜਿਹੜਾ ਹੈਗਾ ਐਨਰਜੀ ਜਿਮ ਦੇ ਵਿੱਚ ਜੌਬ ਕਰ ਰਿਹਾ ਹੈਗਾ ਐਜ਼ ਏ ਟ੍ਰੇਨਰ ਤੇ ਉਹਦੇ ਵਿਆਹ ਨੂੰ ਜਿਹੜੇ ਹੈ ਕਰੀਬ ਸੱਤ ਕੁ ਸਾਲ ਹੋਏ ਹੈਗੇ। ਉਹਦੀ ਜਿਹੜੀ ਛਾਲ ਮਾਰਨ ਤੋਂ ਬਾਅਦ ਉਹਦੀ ਜਿਹੜੀ ਸੀ ਅਸੀਂ ਲਿਆ ਕੇ ਉਹਨੂੰ ਇਲਾਜ ਦੇ ਲਈ ਇੱਥੇ ਸਿਵਲ ਹਸਪੀਟਲ ਬਠਿੰਡਾ ਐਡਮਿਟ ਕਰਾਇਆ, ਜਿੱਥੇ ਉਸ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ। ਤੇ ਉਸ ਦੇ ਜਿਹੜੇ ਵਾਰਸ ਹੈਗੇ ਅਸੀਂ ਗੰਗਾ ਨਗਰ ਤੋਂ ਬੁਲਾਏ ਹੋਏ ਹੈਗੇ, ਉਹਨਾਂ ਦੇ ਵਾਰਸ ਜਿਹੜੇ ਪਹੁੰਚ ਰਹੇ ਆ। ਉਹਨਾਂ ਦੇ ਪਹੁੰਚਣ ਤੋਂ ਬਾਅਦ ਹੀ ਅਗਲੀ ਜਿਹੜੀ ਹੈ ਕਾਰਵਾਈ ਅਸੀਂ ਕਰਾਂਗੇ।
ਮੁੱਢਲੀ ਜਾਂਚ ਕੋਈ ਕਾਰਨਾਂ ਦਾ ਪਤਾ ਲੱਗਾ ਸਰ, ਮੁੱਢਲੀ ਜਾਂਚ ਹੁਣ ਤੱਕ?
ਮੁੱਢਲੀ ਜਾਂਚ ਤੋਂ ਇਹ ਜਿਹੜੀ ਉਹਦੀ ਵਾਈਫ ਤੋਂ ਅ, ਪੁੱਛਗਿੱਛ ਕੀਤੀ ਗਈ, ਜਿਵੇਂ ਉਹਦੇ ਮੈਰਿਜ ਹੋਏ ਨੂੰ ਸੱਤ ਸਾਲ ਹੋ ਗਿਆ ਜਿਹੜੀ ਹੈਗਾ, ਉਹਦੇ ਕੋਈ ਬੱਚਾ ਜਿਹੜਾ ਪੈਦਾ ਨਹੀਂ ਹੋਇਆ। ਬੇਸ ਜਿਹੜਾ ਹੈਗਾ ਇਸ ਗੱਲ ਦਾ ਮੰਨ ਰਹੇ ਆ। ਬਾਕੀ ਜਦੋਂ ਹੁਣ ਫੈਮਿਲੀ ਆ ਕੇ ਜਿਸ ਤਰ੍ਹਾਂ ਦੇ ਕੋਈ ਸਟੇਟਮੈਂਟ ਰਿਕਾਰਡ ਕਰਾਏਗੀ, ਉਸ ਤਰ੍ਹਾਂ ਦੀ ਅਸੀਂ ਕਾਰਵਾਈ ਕਰ ਲਵਾਂਗੇ ਜੀ।